ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Kismat Diyan Khedan ਵੀਡੀਓ ਬਾਰੇ। ਕੰਵਲ ਨੇ ਬਾਹਰ ਜਾਣ ਲਈ ਬਦਲਿਆ ਆਪਣਾ ਫੈਸਲਾ। ਆਓ ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਬਬਲੂ ਕੰਵਲ ਨੂੰ ਬਾਹਰ ਜਾਣ ਲਈ ਮਨਾ ਲੈਂਦਾ ਆ ਤਾਂ ਉਸ ਤੋਂ ਬਾਅਦ ਅੱਗੇ ਕੀ ਹੁੰਦਾ, ਤੁਹਾਨੂੰ ਅਸੀਂ ਇਸ ਬਾਰੇ ਦੱਸਾਂਗੇ। ਜਦੋਂ ਬਬਲੂ ਕੰਵਲ ਨਾਲ ਗੱਲ ਕਰਕੇ ਚਲਿਆ ਜਾਂਦਾ ਆ ਤਾਂ ਉਸ ਤੋਂ ਬਾਅਦ ਵਿੱਕੀ ਘਰ ਆਉਂਦਾ ਆ ਅਤੇ ਕੰਵਲ ਵਿੱਕੀ ਨੂੰ ਦੱਸਦਾ ਕਿ ਐਵੇਂ ਐਵੇਂ ਕਰਕੇ ਅਸੀਂ USA ਜਾਣਾ ਆ ਅਤੇ ਤੂੰ ਵੀ ਸਾਡੇ ਨਾਲ ਚੱਲ। ਅਤੇ ਵਿੱਕੀ ਸਮਝਾਉਂਦਾ ਆ ਕਿ ਤੁਹਾਨੂੰ ਬਾਹਰ ਜਾਣ ਦੀ ਕੀ ਲੋੜ ਹੈਗੀ, ਤੁਹਾਡੇ ਕੋਲ ਤਾਂ ਸਭ ਕੁਛ ਇੱਥੇ ਹੈਗਾ, ਤੁਹਾਡੇ ਕੋਲ ਪੈਸਾ ਵੀ ਹੈਗਾ, ਤੁਸੀਂ ਵਧੀਆ ਕੋਠੀ ਪਾਈ ਹੋਈ ਆ, ਜ਼ਮੀਨ ਵੀ ਹੈਗੀ ਆ, ਤੁਸੀਂ ਬਾਹਰ ਜਾ ਕੇ ਕੀ ਕਰਨਾ, ਇੱਥੇ ਆਪਣੇ ਪਰਿਵਾਰ 'ਚ ਰਹੋ ਅਤੇ ਸਭ ਕੁਛ ਵਧੀਆ ਰਹੇਗਾ। ਅਤੇ ਬਬਲੂ ਦੀ ਗੱਲ ਸੁਣ ਕੇ ਥੋੜ੍ਹਾ ਜਿਹਾ ਕੰਵਲ ਨੂੰ ਲੱਗਦਾ ਕਿ ਹਾਂ, ਵਿੱਕੀ ਸਹੀ ਕਹਿ ਰਿਹਾ ਆ। ਉਸ ਤੋਂ ਬਾਅਦ ਜਦੋਂ ਵਿੱਕੀ ਚਲੇ ਜਾਂਦਾ ਤਾਂ ਉਸ ਤੋਂ ਬਾਅਦ ਘਰ ਦੇ ਵੀ ਕੰਵਲ ਨੂੰ ਸਮਝਾਉਂਦੇ ਆ ਕਿ ਤੂੰ ਬਾਹਰ ਜਾ ਕੇ ਕੀ ਕਰਨਾ, ਸਭ ਕੁਛ ਆਪਾਂ ਨੂੰ ਰੱਬ ਨੇ ਦੇ ਤਾਂ ਰੱਖਿਆ, ਤੂੰ ਇੱਥੇ ਸਾਡੇ ਕੋਲ ਰਹਿ, ਜੇ ਤੂੰ ਬਾਹਰ ਚਲਾ ਗਿਆ ਤਾਂ ਪਿੱਛੋਂ ਸਾਨੂੰ ਕੌਣ ਦੇਖੂਗਾ। ਅਤੇ ਕੰਵਲ ਕਹਿੰਦਾ ਇਹੋ ਜਿਹੀ ਕੋਈ ਟੈਨਸ਼ਨ ਨਹੀਂ ਹੈਗੀ, ਵਿੱਕੀ ਆ ਜਾਇਆ ਕਰੂਗਾ ਪਿੱਛੋਂ, ਮੈਂ ਕਿਹੜਾ ਦੋ ਨੰਬਰ 'ਚ ਬਾਹਰ ਚੱਲਾਂ ਅਤੇ ਕਿ ਏਜੰਟ ਵੀ ਨਾਲ ਦੇ ਪਿੰਡ ਦਾ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਤੇ ਸੰਦੀਪ ਵੀ ਕੰਵਲ ਨੂੰ ਸਮਝਾਉਂਦੀ ਆ ਕਿ ਮੈਨੂੰ ਤਾਂ ਟੈਨਸ਼ਨ ਹੋ ਰਹੀ ਆ ਕਿ ਪਿੱਛੋਂ ਸਾਡਾ ਕੀ ਬਣੂਗਾ ਅਤੇ ਸਾਨੂੰ ਕੌਣ ਦੇਖੂਗਾ। ਅਤੇ ਉਸ ਤੋਂ ਬਾਅਦ ਕੰਵਲ ਵੀ ਸੋਚਦਾ ਕਿ ਹਾਂ, ਇਹਨਾਂ ਦੀ ਗੱਲ ਵੀ ਠੀਕ ਆ, ਅਤੇ ਉਹ ਇੱਕ ਵਾਰ ਸੋਚਣ ਲੱਗ ਜਾਂਦਾ। ਉਸ ਤੋਂ ਬਾਅਦ ਸੰਦੀਪ ਫਿਰ ਕੰਵਲ ਨੂੰ ਸਮਝਾਉਂਦੀ ਆ ਕਿ ਚਲੋ ਇੱਕ ਵਾਰ ਤੁਸੀਂ ਸੋਚ ਲਓ, ਮੈਂ ਤੁਹਾਨੂੰ ਬਾਹਰ ਜਾਣ ਲਈ ਮਨ੍ਹਾ ਨਹੀਂ ਕਰ ਰਹੀ, ਪਰ ਪਿੱਛੋਂ ਘਰ ਦਾ ਵੀ ਦੇਖੋਗੇ, ਆਪਣੇ ਪਿੱਛੋਂ ਆਪਣੇ ਘਰ ਬਾਰ ਕੌਣ ਦੇਖੂਗਾ ਅਤੇ ਮੈਂ ਅਤੇ ਮੰਮੀ ਜੀ ਇਕੱਲੇ ਰਹਿ ਜਾਊਗੇ। ਅਤੇ ਕੰਵਲ ਕਹਿੰਦਾ ਚੱਲ ਕੋਈ ਨਹੀਂ, ਜੇ ਬਬਲੂ ਆਊਗਾ ਤਾਂ ਮੈਂ ਉਹਨੂੰ ਮਨ੍ਹਾ ਕਰ ਦੂੰਗਾ। ਅਤੇ ਸੰਦੀਪ ਕਹਿੰਦੀ ਤੁਸੀਂ ਮਨ੍ਹਾ ਕਰ ਦਿਓ, ਪਰ ਉਹਨੂੰ ਥੋੜ੍ਹਾ ਹਿਸਾਬ ਜਿਹੇ ਨਾਲ ਸਮਝਾ ਵੀ ਦਿਓ ਕਿ ਤੂੰ ਬਾਹਰ ਚਲੇ ਜਾ, ਪਰ ਮੇਰਾ ਬਾਹਰ ਜਾਣਾ ਨਹੀਂ ਬਣਦਾ ਹਜੇ। ਅਤੇ ਆਹੀ ਆਪਸ ਦੇ ਵਿੱਚ ਸਲਾਹਾਂ ਕਰਦੇ ਹੁੰਦੇ ਆ। ਫਿਰ ਕੰਵਲ ਕਹਿੰਦਾ ਜੇ ਤੁਹਾਡਾ ਮੈਨੂੰ ਬਾਹਰ ਭੇਜਣ ਲਈ ਮਨ ਨਹੀਂ ਮੰਨਦਾ ਤਾਂ ਮੈਂ ਬਬਲੂ ਨੂੰ ਜਵਾਬ ਦੇ ਦੂੰਗਾ। ਉਸ ਤੋਂ ਬਾਅਦ ਕੰਵਲ ਬਬਲੂ ਨੂੰ ਘਰੇ ਬੁਲਾਉਂਦਾ ਤਾਂ ਦੱਸਦਾ ਕਿ ਬਬਲੂ ਮੈਂ ਬਾਹਰ ਨਹੀਂ ਜਾ ਸਕਦਾ, ਪਿੱਛੇ ਮੇਰੇ ਘਰਦਿਆਂ ਦਾ ਸਰਨਾ ਨਹੀਂ ਗਾ। ਅਤੇ ਇੱਕ ਬਬਲੂ ਬੋਲਦਾ ਕਿ ਮੇਰੇ ਘਰ ਦੇ ਵੀ ਤੁਹਾਡੇ ਕਰਕੇ ਹੀ ਮੰਨਿਆ, ਜੇ ਤੁਸੀਂ ਮਨ੍ਹਾ ਕਰਤਾ ਤਾਂ ਮੇਰੇ ਘਰਦਿਆਂ ਨੇ ਮੈਨੂੰ ਵੀ ਬਾਹਰ ਜਾਣ ਨਹੀਂ ਦੇਣਾ, ਤੁਸੀਂ ਇੱਕ ਵਾਰ ਸੋਚ ਲਓ, ਤੁਸੀਂ ਮੇਰੇ ਕਰਕੇ ਹੀ ਸੋਚ ਲਓ। ਅਤੇ ਬਬਲੂ ਉੱਥੋਂ ਥੋੜ੍ਹਾ ਜਿਹਾ ਨਾਰਾਜ਼ ਹੋ ਕੇ ਚਲੇ ਜਾਂਦਾ ਆ। ਉਸ ਤੋਂ ਬਾਅਦ ਸੰਦੀਪ ਕੰਵਲ ਨੂੰ ਪੁੱਛਦੀ ਆ ਕਿ ਬਬਲੂ ਚਲਾ ਗਿਆ, ਤੁਸੀਂ ਕੀ ਕਿਹਾ? ਕਹਿੰਦਾ ਮੈਂ ਉਸ ਨੂੰ ਮਨ੍ਹਾ ਤਾਂ ਕਰਤਾ, ਪਰ ਉਹ ਥੋੜ੍ਹਾ ਜਿਹਾ ਮੇਰੇ ਨਾਲ ਨਾਰਾਜ਼ ਹੋ ਕੇ ਚਲਾ ਗਿਆ। ਉਹ ਕਹਿ ਰਿਹਾ ਕਿ ਜੇ ਤੁਸੀਂ ਬਾਹਰ ਜਾਓਗੇ ਤਾਂ ਹੀ ਮੇਰੇ ਘਰਦਿਆਂ ਨੇ ਮੈਨੂੰ ਬਾਹਰ ਜਾਣ ਲਈ ਮੰਨਣਾ, ਨਹੀਂ ਤਾਂ ਉਹਨਾਂ ਨੇ ਮੈਨੂੰ ਵੀ ਬਾਹਰ ਨਹੀਂ ਜਾਣ ਦੇਣਾ। ਅਤੇ ਉਸ ਤੋਂ ਬਾਅਦ ਅੱਗੇ ਕੀ ਹੋਇਆ, ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।